ਹੈਲੋ,
ਹਾਂਜੀ, ਕੌਣ ਬੋਲ ਰਿਹਾ ਹੈ?
ਕਿਹਨੂੰ ਫੋਨ ਕੀਤਾ ਵੀਰੇ?
ਇਹ ਪ੍ਰੀਤੀ ਦਾ ਨੰਬਰ ਹੈ ਜੀ?
ਕਿਹਦਾ?
ਪ੍ਰੀਤੀ, ਪ੍ਰੀਤੀ ਦਾ ਨੰਬਰ ਹੈ ਜੀ?
ਪ੍ਰੀਤੀ ਦਾ ਨਹੀਂ, ਕਿਉਂ ਕੀ ਹੋਇਆ?
ਕੀ ਹੋਇਆ? ਤੂੰ ਕਿਉਂ ਇੰਨੀ ਇਨਕੁਆਰੀ ਕਰਨ ਡਿਆ?
ਨਹੀਂ ਦੱਸ ਤਾਂ ਸਹੀ, ਤੂੰ ਪ੍ਰੀਤੀ ਦਾ ਫੋਨ ਕਰਕੇ ਨੰਬਰ ਪੁੱਛ ਰਿਹਾ ਆ, ਕੀ ਗੱਲ ਹੋਈ ਹੈ ਦੱਸ।
ਯਾਰ ਸੌ ਗੱਲਾਂ ਹੁੰਦੀਆਂ, ਤੈਨੂੰ ਮੈਂ ਜਾਣਦਾ ਨਹੀਂ, ਐਵੇਂ ਦੱਸੀ ਜਾਵਾਂ।
ਪ੍ਰੀਤੀ ਜਾਣਦੀ ਹੈ ਤੁਹਾਨੂੰ?
ਹੱਦ ਹੈ ਯਾਰ, ਤੂੰ ਕੀ ਲੈਣ ਦੇਣਾ, ਐਵੇਂ ਚੌਧਰੀ ਬਣੀ ਜਾਂਦਾ।
ਉਹ ਦੱਸ, ਤੂੰ ਨੰਬਰ ਪੁੱਛ ਰਿਹਾ ਪ੍ਰੀਤੀ ਦਾ, ਕੀ ਗੱਲ ਆ ਤੈਨੂੰ, ਬੋਲ।
ਉਹ ਫੋਨ ਰੱਖੋ, ਐਵੇਂ ਦਿਮਾਗ ਖਰਾਬ ਕਰਨ ਡਿਆ। ਤੈਨੂੰ ਮੈਂ ਪੁੱਛਿਆ ਪ੍ਰੀਤੀ ਜਾਣਦੀ ਆ, ਨਹੀਂ ਜਾਣਦੀ ਤਾਂ ਗੱਲ ਮੁੱਕ ਗਈ।
ਨਹੀਂ ਗੱਲ ਕਿੱਦਾਂ ਮੁੱਕ ਗਈ? ਤੂੰ ਮੇਰੇ ਫੋਨ ਤੇ ਫੋਨ ਕਰਕੇ ਪ੍ਰੀਤੀ ਦਾ ਨੰਬਰ ਪੁੱਛਦਾ ਪਿਆ ਆ ਤੇ ਹੁਣ ਕਹਿੰਦਾ ਗੱਲ ਮੁੱਕ ਗਈ।
ਉਹ ਯਾਰ ਤੂੰ ਭਰਾ ਲੱਗਦਾ ਜਿਹੜੇ ਇੰਨੇ ਸਵਾਲ ਪੁੱਛਣ ਡਿਆ।
ਮੈਂ ਉਹਦਾ ਭਰਾ ਹੀ ਆ।
ਪ੍ਰੀਤੀ ਦਾ?
ਹਾਂ, ਮੈਂ ਸਗਾ ਭਰਾ ਬੋਲਣ ਡਿਆ ਉਹਦਾ।
ਅੱਛਾ, ਪ੍ਰੀਤੀ ਦੇ ਭਰਾ ਹੋ ਤੁਸੀਂ। ਹੈਗੀ ਪ੍ਰੀਤੀ ਜੀ ਆਲੇ ਦੁਆਲੇ?
ਤੂੰ ਕੰਮ ਦੱਸ ਕੀ ਆ?
ਉਹ ਯਾਰ ਤੂੰ ਗੱਲ ਕਰਾਣੀ ਆ ਤਾਂ ਕਰਾ ਦੇ, ਐਵੇਂ ਬਾਰ-ਬਾਰ ਇੱਕ ਹੀ ਗੱਲ ਕਰੀ ਜਾਂਦਾ, ਕੰਮ ਦੱਸ ਕੰਮ ਦੱਸ।
ਓਏ ਤੂੰ ਬੋਲਦਾ ਕਿੱਦਾਂ ਓਏ?
ਜਿੱਦਾਂ ਸਾਰੇ ਬੋਲਦੇ ਉਦਾਂ ਹੀ ਬੋਲਦਾ, ਮੈਂ ਕਿਹੜਾ ਧੁੰਨੀ ਚੋਂ ਆਵਾਜ਼ਾਂ ਕੱਢਣ ਡਿਆ।
ਆਵਾਜ਼ਾਂ ਤਾਂ ਮੈਂ ਤੇਰੀਆਂ ਕਢਾ ਦੂੰ ਕਾਕਾ, ਬੰਦਾ ਬਣ ਕੇ ਦੱਸ ਦੇ ਪ੍ਰੀਤੀ ਨੂੰ ਕਿਉਂ ਫੋਨ ਕਰਨ ਡਿਆ ਆ?
ਉਹ ਯਾਰ ਸੌ ਗੱਲਾਂ ਹੁੰਦੀਆਂ, ਹੁਣ ਭਰਾ ਮੂਹਰੇ ਥੋੜੀ ਹਰ ਗੱਲ ਕਰੀਦੀ ਆ। ਚੱਲ okay bye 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 bye.
ਓ hello,
ਲੈ ਮੇਨ ਗੱਲ ਪੁੱਛੀ ਨਹੀਂ, ਨਾਲੇ ਬੁਲਟ ਦੀ ਆਵਾਜ਼ ਵੀ ਨਹੀਂ ਸੁਣਾਈ। ਦੁਬਾਰਾ ਕਰੀਏ ਕਾਲ, ਆ ਜਾਓ। ਉਹ ਖੜ ਜਾ ਯਾਰ ਤੂੰ ਇੱਕ ਮਿੰਟ, ਪਹਿਲਾਂ ਵੀ ਉਹਦੇ ਭਰਾ ਨੇ ਚੱਕ ਲਿਆ ਸੀ।
ਹੈਲੋ, ਓ ਹੈਲੋ, ਓਏ ਪਹਿਲੀ ਗੱਲ ਸੁਣ ਲੈ, ਹੁਣ ਫੋਨ ਨਾ ਕੱਟੀ।
ਲੱਫੇ ਉਹਦੇ ਭਰਾ ਨੇ ਚੱਕ ਲਿਆ। ਉਹ ਨਹੀਂ ਕੱਟਦਾ ਫੋਨ, ਤੂੰ ਤਾਂ ਸੱਚੀ ਸਕਾ ਭਰਾ ਬੋਲਦਾ ਪਿਆ।
ਹਾਂ ਲਿਖ ਕੇ ਦਵਾਂ ਹੁਣ ਮੈਂ ਉਹਦਾ ਭਰਾ ਬੋਲਣ ਡਿਆ ਆ।
ਉਹ ਯਾਰ ਆਰਾਮ ਨਾਲ ਬੋਲ, ਇੰਨਾ ਗੁੱਸੇ 'ਚ ਕਿਉਂ ਆ? ਮੈਂ ਨਾਰਮਲੀ ਇਹੀ ਪੁੱਛਿਆ ਪ੍ਰੀਤੀ ਦਾ ਭਰਾ ਬੋਲ ਰਿਹਾ।
ਤੈਨੂੰ ਕੰਮ ਕੀ ਹੈ ਤੂੰ ਉਹ ਦੱਸ, ਤੂੰ ਫੋਨ ਕਿਉਂ ਕਰਨ ਡਿਆ ਮੇਰੀ ਭੈਣ ਨੂੰ?
ਉਹ ਕੰਮ ਨਹੀਂ ਭਰਾਵਾ, ਮੈਂ ਤਾਂ ਬਸ ਇਹ ਪੁੱਛਣਾ ਸੀਗਾ ਪ੍ਰੀਤੀ ਘਰੇ ਹੀ ਹੈ?
ਹਾਂ ਕਿੱਦਾਂ ਕਿੱਦਾਂ?
ਉਹ ਮੈਂ ਕਿਹਾ ਤੇਰੀ ਭੈਣ ਪ੍ਰੀਤੀ ਘਰੇ ਹੀ ਹੈ।
ਨਹੀਂ ਉਹ ਘਰ ਹੈ ਕਿ ਨਹੀਂ ਹੈ, ਤੂੰ ਕਿਉਂ ਪੁੱਛਣ ਡਿਆ?
ਹੱਦ ਕਮਾਲ ਹੈ ਯਾਰ, ਕੀ ਗੱਲਾਂ ਕਰੀ ਜਾਂਦਾ। ਜੇ ਉਹ ਘਰ ਹੈਗੀ ਐ ਤਾਂ ਹੀ ਮੈਂ ਗੇੜੀ ਮਾਰਨ ਆਉਂਗਾ, ਹੁਣ ਉਹ ਘਰ ਹੈ ਨਹੀਂ, ਮੈਂ ਐਵੇਂ ਤੇਲ ਫੂਕੀ ਜਾਵਾਂ।
ਹਾਂ ਫੂਕ ਤਾਂ ਮੈਂ ਤੈਨੂੰ ਦੇਣਾ, ਬੰਦੇ ਦਾ ਪੁੱਤ ਬਣ ਕੇ ਦੱਸ ਦੇ ਕਿਉਂ ਕਰਨ ਡਿਆ ਮੇਰੀ ਭੈਣ ਨੂੰ ਫੋਨ?
ਉਹ ਹੈਲੋ, ਓਏ ਓ ਯਾਰ
ਤੈਨੂੰ ਪੰਜਾਬੀ ਸਮਝ ਨਹੀਂ ਆਉਂਦੀ ਜੇ ਪੰਜਾਬੀ ਸਮਝਾਵਾਂ?
ਉਹ ਗੱਲਾਂ ਬਾਅਦ ਚੋਂ ਕਰ ਲਈ ਯਾਰ, ਪ੍ਰੀਤੀ ਘਰ ਹੈਗੀ ਦੱਸ। ਅੱਗੇ ਤੇਲ ਇੱਕ ਸੌ ਦੋ ਰੁਪਏ ਲੀਟਰ ਹੋ ਗਿਆ, ਤੂੰ ਮੇਰਾ ਐਵੇਂ ਖਰਾਬ ਕਰੀ ਜਾਂਦਾ।
ਜੇ ਤੈਨੂੰ ਨਹੀਂ ਜਾਣਦੀ ਤੈਨੂੰ ਤੇਰੇ ਤੋਂ ਨੰਬਰ ਕਿੱਦਾਂ ਆਇਆ?
ਪ੍ਰੀਤੀ ਨੂੰ ਬਸ ਇਹ ਦੱਸ ਦੇ ਕਿ ਤਿੰਨ ਨੰਬਰ ਗਲੀ 'ਚ ਨਾ ਜਿੱਥੇ ਟੂਟੀ ਲੱਗੀ ਆ, ਉਹਦੇ ਨਾਲ ਇੱਟ ਥੱਲੇ ਲੈਟਰ ਰੱਖਿਆ ਵਾ, ਉਹ ਚੱਕ ਕੇ ਪੜ੍ਹ ਲਵੇ, ਬਾਕੀ ਮੈਂ ਉਹਨਾਂ ਆਪ ਹੀ ਗੱਲ ਕਰ ਲੂੰਗਾ।
ਹਾਂ ਨਹੀਂ ਤੂੰ ਜਦੋਂ ਜਿਹੜਾ ਵੱਡਾ ਆਸ਼ਿਕ ਬਣਿਆ ਫਿਰਦਾ ਨਾ, ਤੂੰ ਸਾਡੇ ਮਹੱਲੇ ਆ, ਤੇਰੇ ਨਾ ਗੰਡਾਸੇ ਮਾਰ ਮਾਰ ਕੇ ਲੱਤਾਂ ਤੋੜੀਆਂ ਨਾ ਤਾਂ ਨਾ ਵਟਾ ਦੀ ਮੇਰਾ।
ਉਹ ਗਵਾਂਢੀਆਂ ਦੀਆਂ ਤੋਰੀਆਂ ਤੋੜਨ ਵਾਲਿਆ, ਲੱਤਾਂ ਦੀਆਂ ਗੱਲਾਂ ਕਰਦਾ ਤੂੰ।
ਨਹੀਂ ਤੂੰ ਇਹ ਛੱਡ, ਜਦੋਂ ਜੇ ਇੱਕ ਪਿਓ ਦਾ ਹੈਗਾ ਨਾ ਤੂੰ, ਤੂੰ ਦੱਸ ਕਿੱਥੇ ਹੈਗਾ? ਤੇਰੀ ਨਾ ਗੇਮ ਪਾਤੀ ਨਾ ਸਵੇਰ ਤੱਕ ਯਾਦ ਰੱਖੇਗਾ ਫੇਰ ਤੂੰ ਮੈਨੂੰ।
ਉਹ ਆਵਾਜ਼ ਥੱਲੇ ਕਰਕੇ ਗੱਲ ਕਰ, ਗਾਲਾਂ ਮੈਨੂੰ ਵੀ ਕੱਢਣੀਆਂ ਆਉਂਦੀਆਂ।
ਨਹੀਂ ਤੇਰੀ ਹਿੰਮਤ ਕਿੱਦਾਂ ਹੋਈ ਮੈਨੂੰ ਹੀ ਫੋਨ ਕਰਕੇ ਮੇਰੀ ਭੈਣ ਦਾ ਨੰਬਰ ਪੁੱਛਣ ਡਿਆ ਤੂੰ?
ਓ ਯਾਰ ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ ਤੂੰ ਗੁੱਸਾ ਕਿਉਂ ਕਰ ਰਿਹਾ ਵਾ।
ਨਹੀਂ ਤੂੰ ਮੈਨੂੰ ਇਹ ਦੱਸ, ਤੂੰ ਇਸ ਟਾਈਮ ਹੈ ਕਿੱਥੇ ਹੈ?
ਉਹ ਗੱਲ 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 ਸੁਣ, ਸ਼ਾਂਤ ਹੋ ਕੇ ਮੈਨੂੰ ਇੱਕ ਗੱਲ ਦੱਸ, ਗੁੱਸਾ ਕਿਉਂ ਕਰ ਰਿਹਾ ਵਾ?
ਜੇ ਇੱਕ ਘੰਟੇ 'ਚ ਤੇਰੀ ਗੇਮ ਨਾ ਪਾਤੀ ਨਾ ਫੇਰ ਮੈਨੂੰ ਕਹੀ। ਜੇ ਤੇਰੀ ਭੈਣ ਨੂੰ ਮੈਂ ਫੋਨ ਕਰਕੇ ਤੇਰੀ ਭੈਣ ਦਾ ਨੰਬਰ ਮੰਗਾਂਗਾ ਕਿੱਦਾਂ ਲੱਗੇਗਾ?
ਉਹ ਗੱਲ ਸੁਣ ਓਏ, ਮੈਨੂੰ ਤਾਂ ਗੰਦਾ ਹੀ ਲੱਗੇਗਾ, ਪਰ ਤੈਨੂੰ ਗੰਦਾ ਨਹੀਂ ਲੱਗਣਾ ਚਾਹੀਦਾ।
ਉਹ ਫੋਨਾਂ ਤੇ ਗੱਲਾਂ ਨਹੀਂ ਹੁੰਦੀਆਂ, ਸਾਹਮਣੇ ਆ ਕੇ ਟੱਕਰ ਆਪਣੇ ਪਿਓ ਨੂੰ।
ਜਿੱਥੇ ਕਹੇਂਗਾ ਆ ਕੇ ਟੱਕਰ ਲੂੰਗਾ, ਪਰ ਮੇਰੀ ਗੱਲ ਸੁਣ। ਮੈਂ Pak Pak Deepak ਬੋਲ ਰਿਹਾ ਵਾਂ ਮਿਰਚੀ ਤੋਂ, ਔਰ ਤੇਰਾ ਨੰਬਰ ਨਾ ਤੇਰੀ ਸਿਸਟਰ ਪ੍ਰੀਤੀ ਨੇ ਮੈਨੂੰ ਦਿੱਤਾ ਹੈ।
ਪ੍ਰੀਤੀ ਨੇ?
ਹਾਂ, ਪ੍ਰੀਤੀ ਨੇ, ਔਰ ਤੇਰੀਆਂ ਕਰਤੂਤਾਂ ਬਾਰੇ ਵੀ ਸਾਰਾ ਕੁਝ ਦੱਸਿਆ ਕਿ ਤੈਨੂੰ ਤਾਂ ਬਹੁਤ ਮਜ਼ਾ ਆਉਂਦਾ ਹੈ ਕੁੜੀਆਂ ਨੂੰ ਕਮੈਂਟ ਕਰਕੇ, ਉਹਨਾਂ ਪਿੱਛੇ ਮੋਟਰਸਾਈਕਲ ਲਾ ਕੇ, ਉਹਨਾਂ ਨੂੰ ਬੇਸਿਕਲੀ ਪਰੇਸ਼ਾਨ ਕਰਕੇ।
ਯਾਰ ਵੀਰੇ, ਤੈਨੂੰ ਕਿਹਨੇ ਕਹਿਤਾ? ਜੋ ਤੇਰੇ ਮੂੰਹ ਚ ਆਈ ਜਾਂਦਾ ਤੂੰ ਕਹੀ ਜਾਂਦਾ ਯਾਰ।
ਤੇਰੀ ਸਿਸਟਰ ਨੇ ਕਿਹਾ ਯਾਰ, ਉਹਨੇ ਹੀ ਫੋਨ ਕਰਕੇ ਤੇਰੇ ਬਾਰੇ ਦੱਸਿਆ ਸਾਰਾ।
ਉਹ ਤਾਂ ਪਾਗਲ ਆ।
ਯਾਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਆਪਣੀ ਭੈਣ ਨੂੰ ਦਿੱਤਾ ਦੋ ਹਜ਼ਾਰ ਦਾ ਨੋਟ ਰਖੜੀ ਤੇ ਸ਼ਗਨ ਬਣ ਗਿਆ, ਔਰ ਦੂਜਿਆਂ ਦੀ ਕੁੜੀਆਂ ਦਾ ਤੂੰ ਦੋ ਹਜ਼ਾਰ ਰੇਟ ਦੱਸਦਾ।
ਉਹ ਮੈਂ ਨਹੀਂ ਕਹੀ ਇਹ ਕਿਸੇ ਨੂੰ ਗੱਲ।
ਨਹੀਂ ਕਹੀ ਤਾਂ ਚੰਗੀ ਗੱਲ ਹੈ ਯਾਰ।
ਵੀਰੇ ਯਾਰ ਕੀ ਬੋਲੀ ਜਾਂਦਾ ਯਾਰ, ਨਾ ਮੈਂ ਇਦਾਂ ਦੇ ਕੰਮ ਕਰਦਾ ਤੇ ਨਾ ਹੀ ਮੈਨੂੰ ਇਦਾਂ ਦੇ ਕੰਮ ਚੰਗੇ ਲੱਗਦੇ ਆ।
ਵੀਰੇ ਮੇਰੀ ਗੱਲ ਸੁਣ, ਮੰਨਦਾ ਕਿ ਸਾਡੇ ਮੁਲਕ 'ਚ ਹਰ ਚੀਜ਼ ਵਿਕਾਊ ਹੈ, ਪਰ ਹਰ ਕੁੜੀ ਦੀ ਇੱਜ਼ਤ ਵਿਕਾਊ ਹੈ, ਤੈਨੂੰ ਕਿਹਨੇ ਕਹਿ ਦਿੱਤਾ?
ਨਾਲੇ ਵੀਰੇ ਹਰ ਬੰਦੇ ਦੀ ਲਾਈਫ ਉਹ ਜਿੱਦਾਂ ਮਰਜ਼ੀ ਜੀਏ, ਲਾਈਫ ਕਿਹੜਾ ਬਾਰ-ਬਾਰ ਮਿਲਦੀ ਹੈ।
ਗੱਲ ਸੁਣ, ਗੱਲ ਸੁਣ, ਗੱਲ ਸੁਣ, ਤੈਨੂੰ ਸ਼ਰਮ ਆ ਰਹੀ ਹੈ? ਤੈਨੂੰ ਭਰਾ ਕਹਿਣ ਲੱਗੇ ਤੇਰੀ ਭੈਣ ਨੂੰ ਸ਼ਰਮ ਆਂਦੀ ਹੈ। ਸ਼ਰਮ ਕਰ, ਤੇਰੀ ਭੈਣ ਨੇ ਫੋਨ ਕਰਕੇ ਮੈਨੂੰ ਕਿਹਾ ਕਿ ਮੇਰੇ ਭਰਾ ਨੂੰ ਸਮਝਾਓ। ਉਹਨੇ ਇਹ ਕਿਹਾ ਵਾ ਕਿ ਇਸ ਰਖੜੀ ਤੇ ਉਹਨੂੰ ਪੈਸੇ ਨਹੀਂ ਚਾਹੀਦੇ, ਉਹਨੂੰ ਤੇਰਾ ਪ੍ਰੋਮਿਸ ਚਾਹੀਦਾ ਹੈ। ਉਹ ਪ੍ਰੋਮਿਸ ਚਾਹੁੰਦੀ ਹੈ ਕਿ ਤੂੰ ਵੀ ਬਾਕੀਆਂ ਕੁੜੀਆਂ ਦੀ ਇੱਜ਼ਤ ਕਰੇ। ਜੇ ਕਿਸੇ ਦੀ ਭੈਣ ਦੀ ਤੂੰ ਇੱਜ਼ਤ ਨਹੀਂ ਕਰ ਸਕਦਾ, ਫਿਰ ਆਪਣੀ ਭੈਣ ਤੇ ਕਿਉਂ ਕਲਪਦਾ ਹੈ? ਉਹ ਵੀ ਤੇ ਕੁੜੀ ਹੈ।
ਭਾਜੀ ਉਹਨੂੰ ਗਲਤ ਫਹਿਮੀ ਹੈ, ਨਾ ਮੈਂ ਇਦਾਂ ਦੇ ਕਦੇ ਕੰਮ ਕੀਤੇ ਆ ਤੇ ਨਾ ਹੀ ਮੈਂ ਕਦੇ ਇਦਾਂ ਦੇ ਕੰਮ ਕਦੇ ਸੁਣੇ ਆ।
ਜੇ ਉਹਨੂੰ ਗਲਤਫਹਿਮੀ ਵੀ ਹੈ ਤੇ ਗਲਤਫਹਿਮੀ ਦੂਰ ਤੂੰ ਕਰਨੀ ਹੈ ਵੀਰੇ, ਅਸੀਂ ਨਹੀਂ ਕਰਨੀ। ਮੇਰਾ ਮਕਸਦ ਜੋ ਸੀਗਾ ਉਹ ਪੂਰਾ ਹੋ ਗਿਆ, ਮੈਂ ਤੈਨੂੰ ਦੱਸਣਾ ਚਾਹੁੰਦਾ ਸੀਗਾ। ਔਰ ਬਹੁਤ ਸਾਰੇ ਲੋਕੀ ਇਸ ਵੀਡੀਓ ਨੂੰ ਵੀ ਦੇਖਣਗੇ, ਤੇਰੀ ਵੀਡੀਓ ਵੀ ਬਣ ਰਹੀ ਹੈ। ਇਸ ਵੀਡੀਓ ਨੂੰ ਦੇਖ ਕੇ ਜੇ ਸੌ ਚੋਂ ਇੱਕ ਬੰਦਾ ਵੀ ਸੁਧਰ ਗਿਆ ਤੇ ਵੀਡੀਓ ਕਾਮਯਾਬ ਹੈ। ਬਾਕੀ ਤੂੰ ਆਪਣਾ ਧਿਆਨ ਰੱਖ ਯਾਰ। Thank you so much, bye.